ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸ਼੍ਰੀ ਹਰਭਗਵੰਤ ਸਿੰਘ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸ਼੍ਰੀ ਡੀਜੀ ਸਿੰਘ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਸਕੂਲਾਂ ਦਾ ਨਿਰੀਖਣ ਕੀਤਾ ਗਿਆ ਅਤੇ ਨਿਰੀਖਣ ਤੋਂ ਬਾਅਦ ਬਲਾਕ ਨਰੋਟ ਜੈਮਲ ਸਿੰਘ ਦੇ ਸਮੂਹ ਸਕੂਲ ਮੁਖੀਆਂ ਨਾਲ ਦਾਖਲਾ ਮੁਹਿੰਮ ਸੰਬੰਧੀ ਰਿਵਿਊ ਮੀਟਿੰਗ ਕੀਤੀ ਗਈ, ਜਿਸ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਹਰਭਗਵੰਤ ਸਿੰਘ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਡੀਜੀ ਸਿੰਘ ਨੇ ਅਧਿਆਪਕਾਂ ਨੂੰ ਪ੍ਰੇਰਿਤ ਕਰਦਿਆਂ ਵਿਸਤਾਰ ਨਾਲ ਦਾਖਲਾ ਮੁਹਿੰਮ ਦੇ ਹਰ ਪੱਖ ਦਾ ਰਿਵਿਊ ਕੀਤਾ ਅਤੇ ਸਕੂਲ ਮੁਖੀਆਂ ਨੂੰ ਸਕੂਲ ਨੂੰ ਸਾਫ਼ ਸੁਥਰਾ ਰੱਖਣ, ਮਿਡ ਡੇ ਮੀਲ ਨੂੰ ਅਨੁਸਾਰ ਬਣਾਉਣ ਅਤੇ ਸਮੁੱਚਾ ਰਿਕਾਰਡ ਵਿਭਾਗ ਦੇ ਈ ਪੰਜਾਬ ਪੋਰਟਲ ਤੇ ਅਪਡੇਟ ਕਰਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਬਮਿਆਲ।
ਇਹ ਕਹਿ ਸਕਦਾ ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਨੂੰ ਔਰ ਉਪ ਜ਼ਿਲ੍ਹਾ ਸਿੱਖਿਆ ਅਫਸਰ ਜੀ ਨੂੰ ਕਿ ਇਹ ਟਾਰਗੇਟ ਜਿਹੜਾ ਨੈਗੇਟਿਵ ਹੈ, ਅਸੀਂ 100% ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਅਚੀਵ ਜਿਹੜਾ ਹੈ ਜਲਦੀ ਤੋਂ ਜਲਦੀ ਕਰ ਲਿਆ ਜਾਏ। ਬਟ ਮੇਰੇ ਵੱਲੋਂ ਇੱਕ ਮੈਸੇਜ ਤੁਹਾਡੇ ਸਾਰਿਆਂ ਲਈ ਹੈ, ਨੈਕਸਟ ਵੀਕ ਇੱਕ ਮੀਟਿੰਗ ਦੁਬਾਰਾ ਹੋਏਗੀ, ਮੇਰੇ ਵੱਲੋਂ ਹੋਏਗੀ। So I will look into the things ਕਿ ਕਿੱਥੋਂ ਤੱਕ ਤੁਸੀਂ ਆਪਣੇ ਆਪ ਨੂੰ ਇੰਪਰੂਵ ਕੀਤਾ। ਬਾਕੀ ਬਹੁਤ ਸਾਰੀ ਗੱਲ ਤੁਸੀਂ ਪ੍ਰੋਬਲਮਸ ਦੀ ਕੀਤੀ ਹੈ, ਸੋਲਿਊਸ਼ਨਸ ਦੀ ਗੱਲ ਕਿਸੇ ਨੇ ਨਹੀਂ ਕੀਤੀ। ਮੈਂ ਸੁਣ ਰਿਹਾ ਸੀਗਾ, ਪਰ ਮੈਨੂੰ ਕਿਸੇ ਨੇ ਸੋਲਿਊਸ਼ਨਸ ਦੀ ਗੱਲ ਨਹੀਂ ਮੈਨੂੰ ਪਤਾ ਲੱਗੀ ਕਿ ਸਰ, ਸਾਡੇ ਕੋਲ ਇਹ ਸੋਲਿਊਸ਼ਨਸ ਨੇ, ਪ੍ਰੋਬਲਮਸ ਤਾਂ ਹੈਗੀਆਂ, ਸੋਲਿਊਸ਼ਨਸ ਵੀ ਹੈਗੀਆਂ। ਅਸੀਂ ਇਹ ਤਾਂ ਗੱਲ ਕੀਤੀ ਕਿ ਉਹ ਫਲਾਣਾ ਸਕੂਲ ਪ੍ਰਾਈਵੇਟ ਹੈ, ਉਹਦੀ ਕੁਆਲਿਟੀ ਅੱਛੀ ਹੈ, ਉਹਦੀ ਕੁਆਲਿਟੀ ਅੱਛੀ ਹੈ, ਉਹਦੀ ਕੁਆਲਿਟੀ ਅੱਛੀ ਹੈ, ਬਟ ਅਸੀਂ ਇਹ ਨਹੀਂ ਕਿਹਾ ਕਿ ਅਸੀਂ ਆਪਣੀ ਕੁਆਲਿਟੀ ਇੰਪਰੂਵ ਕਰਾਂਗੇ।
ਸਾਰਿਆਂ ਨੇ ਕਿਹਾ ਵੀ ਅਸੀਂ ਪਹਿਲੇ ਨੰਬਰ ਤੇ ਹਾਂ, ਪਠਾਨਕੋਟ ਜ਼ਿਲ੍ਹਾ ਪਹਿਲੇ ਨੰਬਰ ਤੇ ਹੈ। ਸਾਡੇ ਅਧਿਆਪਕ ਪੂਰੇ ਪੰਜਾਬ ਦੇ ਵਿੱਚੋਂ ਵਧੀਆ ਅਧਿਆਪਕ ਹੈ, ਤਾਂ ਹੀ ਉਹ ਆਪਣੇ ਬੱਚਿਆਂ ਨੂੰ ਉਹ ਪਹਿਲੇ ਨੰਬਰ ਤੇ ਲੈ ਕੇ ਆਏ। ਪਰ ਇਨਰੋਲਮੈਂਟ ਜਦੋਂ ਆਪਾਂ ਡਾਟਾ ਦੇਖਦੇ ਹਾਂ, ਉੱਥੇ ਥੋੜ੍ਹੀ ਜਿਹੀ ਨਮੋਸ਼ੀ ਹੁੰਦੀ ਹੈ ਕਿ ਪਠਾਨਕੋਟ ਬਿਲੋ ਐਵਰੇਜ ਚੱਲ ਰਿਹਾ, ਟੌਪ 20 ਦੇ।